ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਮੁਖਦੇਵ ਸਿੰਘ ਆਲੋਵਾਲ, ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ, ਅਤੇ ਨਵੀਂ ਨਵੀਂ ਜਿਹੜੀ ਜ਼ਿੰਮੇਵਾਰੀ ਮੈਨੂੰ ਕੱਲ ਆਮ ਆਦਮੀ ਪਾਰਟੀ ਹਾਈ ਕਮਾਂਡ ਨੇ ਉਹ ਬਖਸ਼ੀ ਹੈ, ਉਹ ਗੁਰਦਾਸਪੁਰ ਜ਼ਿਲ੍ਹੇ ਦਾ ਮੈਨੂੰ ਮੀਡੀਆ ਇੰਚਾਰਜ ਲਗਾਇਆ ਗਿਆ। ਇੱਕ ਸਪੋਕਸਪਰਸਨ, ਮੁੱਖ ਬੁਲਾਰੇ ਵਜੋਂ ਇੱਕ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਮੀਡੀਆ ਦੇ ਰੂਬਰੂ ਹੋਣ ਵਾਸਤੇ, ਕਿਉਂਕਿ ਜਿਹੜਾ ਮੀਡੀਆ ਹੈ ਸਾਡਾ ਤੀਜਾ ਥੰਮ ਹੈਗਾ ਆ ਜਨਤਾ ਦੀ ਜਿਹੜੀ ਆਵਾਜ਼ ਹੈ ਚੁੱਕਣ ਵਾਸਤੇ। ਤੇ ਮੈਂ ਪਾਰਟੀ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਸਰਦਾਰ ਭਗਵੰਤ ਸਿੰਘ ਮਾਨ, ਅਮਨ ਅਰੋੜਾ ਜੀ ਪੰਜਾਬ ਪ੍ਰਧਾਨ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਕਾਰਜਕਾਰੀ ਪ੍ਰਧਾਨ ਪੰਜਾਬ, ਜੋਬਨ ਰੰਧਾਵਾ ਜੀ, ਰਜੀਵ ਸ਼ਰਮਾ ਜੀ, ਮੇਰੇ ਸਾਰੀ ਹੀ ਜਿੰਨੀ ਸਮੁੱਚੀ ਲੀਡਰਸ਼ਿਪ ਗੁਰਦਾਸਪੁਰ ਦੀ ਹੈ, ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਦੱਸਦਾ ਕਿ ਸੋਸ਼ਲ ਮੀਡੀਆ ਨਹੀਂ, ਮੈਨੂੰ media, print media, electronics media ਜਿਹੜਾ, ਇਹਨਾਂ ਦੇ ਰੂਬਰੂ ਹੋਣ ਲਈ ਜ਼ਿੰਮੇਵਾਰੀ ਮਿਲੀ ਹੈ। ਤੇ ਮੈਂ ਆਪਣੀ ਪੂਰੀ ਕੋਸ਼ਿਸ਼ ਰਹੇਗੀ ਕਿ ਜਿੰਨੀਆਂ ਵੀ ਸਰਕਾਰ ਦੀਆਂ ਲੋਕ ਪੱਖੀ ਨੀਤੀਆਂ ਨੇ, ਉਹ ਮੈਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗਾ ਵੀ ਸਾਡਾ ਗੁਰਦਾਸਪੁਰ ਜ਼ਿਲ੍ਹਾ ਜਿਹੜਾ ਆ, ਆਉਣ ਵਾਲੀ 27 ਦੀ ਜਿਹੜੀ ਇਲੈਕਸ਼ਨ ਹੈ, ਇਹ 7 ਦੀਆਂ 7 ਸੀਟਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਦੀ ਝੋਲੀ ਪਾਉਣੀਆਂ ਜਿੱਤ ਕੇ। ਵੇਖੋ ਜੀ, ਇਹ ਸ਼ਰਾਰਤੀ ਜਿਹੜੇ ਅਨਸਰ ਆ, ਇਹਨਾਂ ਨੂੰ ਇਹ ਸਮਝ ਨਹੀਂ ਗਈ ਕਿ ਅਸੀਂ ਮੱਥਾ ਕਿੱਥੇ ਲਾਉਂਦੇ ਪਏ ਆ, ਕਿਉਂਕਿ ਇਹ ਬੜਾ ਸੁੱਚਾ ਉੱਚਾ ਦਰ ਆ, ਜਿੱਥੇ ਸਿਰਫ ਇੱਕ ਸਿੱਖ ਧਰਮ ਨਹੀਂ, ਹਰ ਵਰਗ, ਹਰ ਧਰਮ ਜਿਹੜਾ ਪੂਰਾ ਭਾਰਤ ਦੇਸ਼, ਵਿਦੇਸ਼ਾਂ ਤੋਂ ਵੀ ਸੰਗਤਾਂ ਉੱਥੇ ਆ ਕੇ ਦਰਸ਼ਨ ਕਰਦੀਆਂ ਨੇ। ਤੇ ਮੈਂ ਤੇ ਇਹੀ ਕਹਿਣਾ ਚਾਹੂੰਗਾ ਕਿ ਇਹ ਜਿਹੜੇ ਸ਼ਰਾਰਤੀ ਅਨਸਰ ਹੈ, ਇਹ ਆਪਣਾ ਮਤਲਬ ਪੜਿਆ ਵਿਚਾਰ ਲੈਣ। ਮਾਨ ਸਰਕਾਰ ਜਿਹੜੀ ਬੜੀ ਸੰਜੀਦਾ ਆ ਜਿਹੜੀ ਸੁਰੱਖਿਆ ਦੇ ਮਸਲੇ ਨੂੰ ਲੈ ਕੇ। ਚਲੋ ਪਰਮਾਤਮਾ ਇਹਨਾਂ ਨੂੰ ਵੀ ਬਲ ਤੇ ਬੁੱਧੀ ਬਖਸ਼ੇ, ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਨੇ, ਕਿਉਂਕਿ ਉਹ ਤੇ ਬੜਾ ਉੱਚਾ ਸੁੱਚਾ ਦਰ ਆ। ਇੱਥੇ ਤੇ ਅਹਿਮਦ ਸ਼ਾਹ ਅਬਦਾਲੀ ਵਰਗੇ ਜਿਹੜੇ ਸੀਗੇ ਉਹ ਨਹੀਂ ਰਹੇ, ਮੱਸਾ ਰੰਗੜ ਵਰਗੇ ਜਿਹੜੇ ਸੀਗੇ ਉਹਨਾਂ ਨੇ ਮੱਥਾ ਲਾਇਆ ਸੀ ਤੇ ਈਮੇਲਾਂ ਤੇ ਧਮਕੀਆਂ ਦਿੰਦੇ ਨੇ। ਮੈਂ ਤੇ ਅਰਦਾਸ ਕਰ ਸਕਦਾ ਵੀ ਪ੍ਰਮਾਤਮਾ ਅੱਗੇ ਵੀ ਇਹਨਾਂ ਨੂੰ ਸਮੱਤ ਬਖਸ਼ੇ ਵੀ ਇਸ ਤਰ੍ਹਾਂ ਦੇ ਜਿਹੜੇ ਕੰਮ ਆ ਸ਼ਰਾਰਤੀ ਅਨਸਰ ਜਿਹੜੇ ਆ ਨਾ ਕਰਨ। ਵੇਖੋ, ਮੈਂ ਤੁਹਾਡੇ ਜਾਣਕਾਰੀ ਲਈ ਇੱਕ ਪੱਤਰਕਾਰ ਵੀਰ ਜੀ ਗੱਲ ਦੱਸ ਦਿਆਂ ਕਿ ਵਿਰੋਧੀ ਇਹ ਸਵਾਲ ਤਾਂ ਚੁੱਕਦੇ ਆ, ਮੋਹਰ ਵਾਲੀ ਗੱਲ ਚੁੱਕਦੇ ਆ। ਉੱਥੇ ਦੋ ਜਣੇ ਜਿਹੜੇ ਆ ਉਹਨਾਂ ਦਾ ਐਨਕਾਊਂਟਰ ਹੋਇਆ, ਪੁਲਿਸ ਮੁਕਾਬਲਾ, ਜਿਨ੍ਹਾਂ ਨੇ ਉੱਥੇ ਹਮਲਾ ਕੀਤਾ ਸੀ, ਉਹ ਨਾਲ ਦੀ ਨਾਲ ਹੀ 24 ਘੰਟੇ ਵੀ ਨਹੀਂ ਪੈਣ ਦਿੱਤੇ, ਉੱਥੇ ਰਿਜ਼ਲਟ ਮਿਲਿਆ ਆ। ਬਾਕੀ ਗੁਰਦਾਸਪੁਰ ਮੈਂ ਕੱਲ ਉਹਨਾਂ ਨਾਲ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਆਇਆ ਵਾਂ, ਤੇ ਉਸੇ ਟਾਈਮ ਆਪਾਂ ਸਾਰੀ ਟੀਮ ਆਮ ਆਦਮੀ ਪਾਰਟੀ ਦੀ, ਲੀਡਰ ਸਾਹਿਬਾਨ ਸਾਡੇ, ਉਹ ਜਾ ਕੇ ਉਹਨਾਂ ਨੂੰ ਭਰੋਸਾ ਦੇ ਕੇ ਆਇਆ। ਐਸਐਸਪੀ ਗੁਰਦਾਸਪੁਰ ਬਹੁਤ ਵਧੀਆ ਕੰਮ ਕਰ ਰਹੇ ਆ ਉਸ ਮੁੱਦੇ ਦੇ ਉੱਪਰ।
ਡੀਐਸਪੀ ਸਿਟੀ ਉਸ ਮੁੱਦੇ ਨੂੰ ਦੇਖ ਰਹੇ ਆ। ਇਹ ਜਿਹੜੇ ਸ਼ਰਾਰਤੀ ਅਨਸਰ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਇਹਨਾਂ ਨੂੰ ਚੰਗੀ ਤਰ੍ਹਾਂ ਨੱਥ ਪਊਗੀ। ਤੁਸੀਂ ਵੇਖਦੇ ਜਾਇਓ, ਇਹ ਅੱਜ ਇਹਦਾ ਵੀ ਰਿਜ਼ਲਟ ਆ ਜਾਣਾ। ਬਾਕੀ ਤੁਹਾਡੀ ਪੱਤਰਕਾਰ ਵੀਰਾਂ ਦੀ ਜਾਣਕਾਰੀ ਲਈ ਮੈਂ ਇਹ ਦੱਸਾਂ ਕਿ ਜਦੋਂ ਇਹ ਵਿਰੋਧੀ ਸਵਾਲ ਕਰਦੇ ਹੁੰਦੇ, ਇਹਨਾਂ ਨੂੰ ਪੁੱਛਿਆ ਕਰੋ, ਨਾਭਾ ਬ੍ਰੇਕ ਕਾਂਡ ਬਾਰੇ ਪੁੱਛਿਆ ਕਰੋ, ਇਹਨਾਂ ਨੂੰ ਲੁਧਿਆਣਾ ਬ੍ਰੇਕ ਕਾਂਡ ਬਾਰੇ ਪੁੱਛਿਆ ਕਰੋ, ਤੇ ਫੇਰ ਜਰਾ ਕੋ ਮਜ਼ਾ ਆਉਂਦਾ ਆ। ਸੋ ਤੁਹਾਡਾ ਇੱਥੇ ਪਹੁੰਚਣ ਤੇ ਮੈਂ ਧੰਨਵਾਦੀ ਆ।